ਵਾਹਿਗੁਰੂ ਜੀ। ਧੰਨ ਵਾਹਿਗੁਰੂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੋਂਦਿਆ, ਗੁਰ ਬਿਨ ਘੋਰ ਅੰਧਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਵਿਖ ਜਾਰੇ। ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਵਾਰੇ। ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਵਿਖ ਜਾਰੇ। ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਵਾਰੇ। ਮਨ ਤਨ ਰਾਮ ਨਾਮ ਹਿਤਕਾਰੇ, ਸੂਖ ਸਹਿਜ ਆਨੰਦ ਮੰਗਲ ਸਹਿਤ, ਭਵ ਨਿਧ ਪਾਰ ਉਤਾਰੇ। ਰਹਾਉ। ਧੰਨ ਸੋ ਥਾਨ ਤਨ ਹੋਏ ਪਵਨਾ, ਜਾ ਮਹਿ ਸੰਤ ਬਸਾਰੇ।
ਜਨ ਨਾਨਕ ਕੀ ਸਰਧਾ ਪੂਰਹੁ, ਠਾਕੁਰ ਭਗਤ ਤੇਰੇ ਨਮਸਕਾਰੇ। ਧੰਨ ਸੋ ਥਾਨ ਧੰਨ ਹੋਇ ਭਵਨਾ, ਜਾ ਮਹਿ ਸੰਤ ਬਸਾਰੇ। ਜਨ ਨਾਨਕ ਕੀ ਸਰਧਾ ਪੂਰਹੁ, ਠਾਕੁਰ ਭਗਤ ਤੇਰੇ ਨਮਸਕਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਵੱਜ ਕੇ ਜੈਕਾਰਾ ਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਚੱਕਰ ਚਿਹਨ ਅਰ ਬਰਨ ਜਾਤ, ਅਰ ਪਾਤ ਨਹਿ ਜੇਹ। ਰੂਪ ਰੰਗ ਅਰ ਰੇਖ ਪੇਖ, ਕਉ ਕਹਿ ਨ ਸਕਤ ਕੇਹ। ਅਚਲ ਮੂਰਤ ਅਨੁਪਉ ਪ੍ਰਕਾਸ, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਣ, ਸਾਹੇ ਸਾਹਾਣ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤੁਵੈ ਸਰਬ ਨਾਮ ਕਥੈ ਕਵਣ, ਕਰਮ ਨਾਮ ਬਰਨਤ ਸੁਮਤ। ਕਹਾ ਬਿਰੁਦ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਬਿਘਨ ਬਿਨਾਸਨ ਸੋਏ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜ ਬੈਠੀ ਸਮੂਹ ਸਾਧ ਸੰਗਤ ਗੁਰੂ ਖਾਲਸਾ ਜੀਓ। ਮਹਾਰਾਜ ਅਕਾਲ ਪੁਰਖ ਜੀ ਦਾ ਫਰਮਾਨ ਹੈ, ਆਪ ਜੀ ਵੱਡੇ ਭਾਗਾਂ ਵਾਲੇ ਹੋ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾ ਖਾਵੈ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਆਪ ਨੇ ਗੁਰੂ ਮਹਾਰਾਜ ਜੀ ਦੇ ਚਰਨ ਪਰਸੇ ਹਨ ਤੇ ਮਹਾਰਾਜ ਜੀ ਨੇ ਕਿਰਪਾ ਮਿਹਰ ਰਹਿਮਤ ਕੀਤੀ ਹੈ। ਇਸ ਵਕਤ ਅਰਦਾਸ ਉਪਰੰਤ ਮਹਾਰਾਜ ਜੀ ਨੇ ਹੁਕਮਨਾਮਾ ਸਾਹਿਬ ਬਖਸ਼ਿਆ ਹੈ, ਜੋ ਕਿ ਅੰਗ ਨੰਬਰ 680 ਉੱਤੇ ਸੁਸ਼ੋਭਿਤ ਹੈ। ਧੰਨ ਮਹਾਰਾਜ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ ਧਨਾਸਰੀ ਰਾਗ ਵਿੱਚ, ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਹੈ ਤੇ ਧੰਨ ਧੰਨ ਮਹਾਰਾਜ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਹੈ। ਮਹਾਰਾਜ ਜੀ ਫਰਮਾਉਂਦੇ ਹਨ, ਸੰਤ ਕਿਰਪਾਲ ਦਇਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਉਹ ਅਕਾਲ ਪੁਰਖ ਦੇ ਭਗਤ, ਦਿਆਲੂ ਅਕਾਲ ਪੁਰਖ ਦੇ, ਦਮੋਦਰ ਅਕਾਲ ਪੁਰਖ ਦੇ ਭਗਤ, ਕਾਮ ਕ੍ਰੋਧ ਬਿਖ ਜਾਰੇ, ਜਿਨ੍ਹਾਂ ਨੇ ਆਪਣੇ ਅੰਦਰੋਂ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ ਇਤ ਆਦਿਕ ਇਹ ਆਪਣੇ ਅੰਦਰੋਂ ਮਿਟਾ ਲਏ ਹਨ। ਇਹ ਜੋ ਇਹਨਾਂ ਦੀ ਕੰਧ ਹੈ, ਤੋੜ ਦਿੱਤੀ ਹੈ। ਤੇ ਜੋ ਸੰਤ ਹਨ, ਸੰਤਾਂ ਦੀ ਮਹਿਮਾ ਹੀ ਸਾਰੇ ਵੇਦ ਕਹਿੰਦੇ ਹਨ। ਸੰਤ ਕਿਰਪਾਲ ਦਿਆਲ ਦਮੋਦਰ, ਕਾਮ ਕ੍ਰੋਧ ਬਿਖ ਜਾਰੇ। ਜਿਹੜੇ ਗੁਰੂ ਦੇ ਪਿਆਰੇ ਸੰਤ ਜਨ ਹਨ, ਜੋ ਸਦੈਵ ਹੀ ਆਪਣੇ ਹਿਰਦੇ ਵਿੱਚ ਅਕਾਲ ਪੁਰਖ ਦੀ ਬਾਣੀ ਨੂੰ, ਅਕਾਲ ਪੁਰਖ ਦੇ ਨਾਮ ਨੂੰ ਧਾਰਨ ਕਰਦੇ ਹਨ, ਉਹਨਾਂ ਨੇ ਆਪਣੇ ਅੰਦਰੋਂ ਵਿਕਾਰ ਖਤਮ ਕਰ ਲਿੱਤੇ ਹਨ।
ਰਾਜ ਮਾਲ ਜੋਬਨ ਤਨ ਜੀਅਰਾ, ਇਨ ਉਪਰ ਲੈ ਵਾਰੇ। ਰਾਜ, ਸਾਰਾ ਰਾਜ ਭਾਗ, ਮਾਲ ਧਨ ਦੌਲਤ, ਜੋਬਨ ਜਵਾਨੀ, ਤਨ ਜੀਅਰਾ ਤੇ ਸਰੀਰ ਦੇ ਸਹਿਤ ਹਿਰਦਾ ਹੈ, ਇਨ ਉੱਪਰ ਲੈ ਵਾਰੇ। ਜੋ ਅਕਾਲ ਪੁਰਖ ਦੇ ਭਗਤੀ ਕਰਨ ਵਾਲੇ ਸੰਤ ਜਨ ਹਨ, ਗੁਰਮੁਖ ਪਿਆਰੇ ਹਨ, ਉਹ ਅਕਾਲ ਪੁਰਖ ਦਾ ਰੂਪ ਹੀ ਹੋ ਜਾਂਦੇ ਹਨ। ਇਨ ਉੱਪਰ ਲੈ ਵਾਰੇ। ਇਸ ਕਰਕੇ ਇਹ ਜੋ ਸਾਰੀ ਸਮੱਗਰੀ ਹੈ, ਤਨ ਹੈ, ਰਾਜ ਭਾਗ ਹੈ, ਪੈਸਾ ਦੌਲਤ ਹੈ, ਹਿਰਦਾ ਹੈ, ਇਹ ਸਾਰੀ ਵਸਤੂਆਂ ਨੂੰ ਜੋ ਸੰਤ ਹੈ, ਗੁਰੂ ਦਾ ਪਿਆਰਾ, ਇਹਦੇ ਉੱਤੋਂ ਵਾਰਨਾ ਕਰ ਦੇਣਾ ਕਿ ਅਕਾਲ ਪੁਰਖ ਜੀ ਤੇ ਸੰਤ ਵਿੱਚ ਕੋਈ ਵੀ ਭੇਦ ਨਹੀਂ ਹੈ। ਜਿਸ ਪ੍ਰਕਾਰ ਸਮੁੰਦਰ ਤੋਂ ਸਮੁੰਦਰ ਦੀ ਲਹਿਰਾਂ ਵੱਖ ਨਹੀਂ, ਇਸ ਪ੍ਰਕਾਰ ਹੀ ਸੰਤ ਵਿੱਚ ਤੇ ਅਕਾਲ ਪੁਰਖ ਵਿੱਚ ਕੋਈ ਵੀ ਭੇਦ ਨਹੀਂ। ਤੇ ਮਹਾਰਾਜ ਜੀ ਫਰਮਾਨ ਕਰਦੇ ਹਨ, ਹਰਿ ਹਰਿ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ, ਜਲ ਹੀ ਵਿਖੈ ਸਮਾਹੇ। ਹਰੀ ਤੇ ਹਰੀ ਦੇ ਭਗਤ ਵਿੱਚ ਕੋਈ ਵੀ ਭੇਦ ਨਹੀਂ ਹੁੰਦਾ। ਜਿਸ ਪ੍ਰਕਾਰ ਸਮੁੰਦਰ ਦੀ ਲਹਿਰ ਸਮੁੰਦਰ ਤੋਂ ਵੱਖ ਨਹੀਂ, ਇਸ ਪ੍ਰਕਾਰ ਹੀ ਹਰੀ ਦਾ ਜਨ ਹਰੀ ਤੋਂ ਵੱਖ ਨਹੀਂ। ਤੇ ਇਸ ਕਰਕੇ ਹਰੀ ਦੇ ਜਨ ਉੱਪਰੋਂ ਇਹ ਸਾਰੀ ਵਸਤੂਆਂ ਵਾਰਨੀਆਂ ਕਰਨੀਆਂ ਹਨ। ਤੇ ਮਹਾਰਾਜ ਜੀ ਦਾ ਹਮੇਸ਼ਾ ਹੀ ਚਰਨ ਪਰਸਦੇ ਰਹਿਣਾ ਇਹ ਪੱਕੇ ਸਿੱਖ ਦਾ ਕਰਤੱਵ ਹੈ, ਮੁੱਢਲਾ ਧਰਮ ਹੈ। ਇਸ ਕਰਕੇ ਹਮੇਸ਼ਾ ਹੀ ਜੋ ਸੰਤ ਹੈ ਉਹਦੇ ਉੱਤੋਂ ਵਾਰ ਨਾ ਜਾਈਏ, ਉਹਦੇ ਸੰਤ ਪਰਸਦੇ ਰਹੀਏ। ਤੇ ਮਹਾਰਾਜ ਅੱਗੇ ਫਰਮਾਉਂਦੇ ਹਨ, ਮਨ ਤਨ ਰਾਮ ਨਾਮ ਹਿਤਕਾਰੇ। ਜਿਨ੍ਹਾਂ ਨੇ ਮਨ ਅਤੇ ਤਨ ਰਾਮ ਦੇ ਨਾਮ ਹਿਰਦਾ ਨਾਲ ਜੋੜ ਲਿਆ ਹੈ, ਇੱਕੋ ਮਿੱਕੇ ਹੋ ਗਏ ਹਨ।
ਉਹ ਸੱਚੇ ਤੇ ਸੁੱਚੇ ਸੰਤਾਂ ਦੀ ਗੱਲ ਆਖੀ ਗਈ ਹੈ ਸਾਧ ਸੰਗਤ ਜੀ। ਇਹ ਉਰੇ ਕੋਈ ਭੇਖੀ ਸੰਤ ਦੀ ਗੱਲ ਨਹੀਂ ਕੀਤੀ। ਭੇਖੀ ਬਹੁਤ ਤੁਰੇ ਫਿਰਦੇ ਹਨ, ਆਪ ਜੀ ਦਰਸ਼ਨ ਕਰਦੇ ਹੀ ਹੋ, ਪਰ ਜੋ ਸੱਚਾ ਗੁਰੂ ਕਾ ਭਗਤ ਹੈ, ਸੱਚਾ ਸ਼ਰਧਾਲੂ ਹੈ, ਜਿਹਦੀ ਅਕਾਲ ਪੁਰਖ ਉੱਤੇ ਸ਼ਰਧਾ ਹੈ। ਇੱਕ ਤਾਂ ਸਾਧ ਸੰਗਤ ਜੀ ਅਕਾਲ ਪੁਰਖ ਅੱਗੇ ਇਹੀ ਅਰਦਾਸ ਕਰੀਏ ਕਿ ਅਕਾਲ ਪੁਰਖ, ਮੇਰੀ ਆਪ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਹੈ ਕਿ ਮੇਰੀ ਸ਼ਰਧਾ ਬਣੀ ਰਹੇ ਆਪ ਜੀ ਦੇ ਉੱਤੇ। ਸਿੱਖ ਦੀ, ਆਪਣੇ ਭਗਤ ਦੀ, ਚੇਲੇ ਦੀ ਆਪਣੇ ਗੁਰੂ ਉੱਤੇ ਅੰਨ੍ਹੀ ਸ਼ਰਧਾ ਹੋਣੀ ਚਾਹੀਦੀ ਹੈ ਸਾਧ ਸੰਗਤ ਜੀ, ਕਿ ਗੁਰੂ ਨੇ ਇੱਕ ਵਾਰੀ ਕਹਿ ਦਿੱਤਾ ਤੇ ਉਹ ਕੰਮ ਕਰ ਦੇਣਾ। ਉਹ ਕੰਮ ਜਦੋਂ ਗੁਰੂ ਦੇ ਮੁਖ ਵਿੱਚੋਂ ਨਿਕਲ ਜਾਵੇ ਤੇ ਸਿੱਖ ਦਾ ਫਰਜ਼ ਹੈ ਕਿ ਉਸ ਨੂੰ ਨਾਲ ਦੀ ਨਾਲ ਪੂਰਾ ਕਰ ਦੇਣਾ। ਇਸ ਕਰਕੇ ਮਹਾਰਾਜ ਜੀ ਫਰਮਾਉਂਦੇ ਹਨ, ਸੰਤ ਤੇ ਅਕਾਲ ਪੁਰਖ ਵਿੱਚ ਕੋਈ ਭੇਦ ਨਹੀਂ। ਮਨ ਤਨ ਰਾਮ ਨਾਮ ਹਿਤਕਾਰੇ, ਤੇ ਮਨ ਤੇ ਤਨ ਨੂੰ ਰਾਮ ਦਾ ਨਾਮ ਜਪ ਕਰਕੇ ਇੱਕੋ ਮਿੱਕੇ ਹੋ ਜਾਂਦੇ ਹਨ। ਸੂਖ ਸਹਿਜ ਆਨੰਦ ਮੰਗਲ ਸਹਿਤ, ਭਵ ਨਿਧ ਪਾਰ ਉਤਾਰੇ। ਤੇ ਸੁੱਖਾਂ ਸਹਿਜ ਹੀ, ਆਰਾਮ ਨਾਲ ਹੀ, ਸੁੱਖਾਂ ਦੇ ਸਹਿਤ ਹੀ ਵਾਹਿਗੁਰੂ ਦਾ ਨਾਮ ਜਪਦੇ ਹੋਏ ਆਨੰਦ ਸਮੇਤ ਜੋ ਸੱਚ ਚੇਤਨ ਆਨੰਦ ਹੈ ਅਕਾਲ ਪੁਰਖ, ਜੋ ਸਦੈਵ ਕਾਲ ਵਾਸਤੇ ਹੈ, ਮੰਗਲ ਖੁਸ਼ੀ ਖੇੜੇ ਬਖਸ਼ਣ ਵਾਲਾ ਹੈ ਸਹਿਤ, ਭਵ ਨਿਧ ਪਾਰ ਉਤਾਰੇ, ਇਹ ਭਵ ਸਾਗਰ ਤੋਂ ਪਾਰ ਹੋ ਜਾਂਦੇ ਹਨ ਸੰਤ ਜਨ ਅਕਾਲ ਪੁਰਖ ਦਾ ਨਾਮ ਜਪਦੇ ਹੋਏ ਤਰ ਜਾਂਦੇ ਹਨ ਆਰਾਮ ਨਾਲ ਹੀ। ਜਿਸ ਪ੍ਰਕਾਰ ਕਿਸ਼ਤੀ ਸਮੁੰਦਰ ਵਿੱਚ ਹੋਵੇ ਤੇ ਜਦੋਂ ਵੱਡੀ ਵੱਡੀ ਲਹਿਰਾਂ ਉਹਨੂੰ ਕਿਨਾਰੇ ਤੇ ਕਰਦੀਆਂ ਹੋਣ, ਭਾਵ ਕਿ ਅਕਾਲ ਪੁਰਖ ਦਾ ਬਲ ਪਾਵਰ, ਤੇ ਕਿਸ਼ਤੀ ਆਰਾਮ ਨਾਲ ਹੀ ਪਾਰ ਹੋ ਜਾਂਦੀ ਹੈ। ਤੇ ਅਕਾਲ ਪੁਰਖ ਸਮੁੰਦਰ ਦੀ ਨਿਆਈ ਜੋ ਕਿਸ਼ਤੀ ਦੀ ਰੱਖਿਆ ਕਰਦਾ ਹੈ, ਇਸ ਪ੍ਰਕਾਰ ਹੀ ਭਵ ਸਾਗਰ ਤੋਂ ਸੰਤ ਨੂੰ ਪਾਰ ਕਰ ਦਿੰਦਾ ਹੈ। ਅਕਾਲ ਪੁਰਖ ਆਪਣੇ ਵਿੱਚ ਹੀ ਭੇਦ ਕਰ ਲੈਂਦਾ ਹੈ। ਰਹਾਉ। ਤਨ ਸੋ ਥਾਨ ਤਨ ਹੋਏ ਪਵਨਾ, ਜਾ ਮਹਿ ਸੰਤ ਪਸਾਰੇ। ਤਨ ਉਹ ਜ਼ਮੀਨ ਹੈ, ਉਹ ਥਾਨ ਹੈ, ਤਨ ਉਹ ਘਰ ਹੈ ਜਿੱਥੇ ਸੰਤ ਜਨ ਬੈਠਦੇ ਹਨ, ਨਾਮ ਪ੍ਰਭੂ ਦਾ ਜਪਦੇ ਹਨ।
ਤੇ ਮਹਾਰਾਜ ਜੀ ਇਹੀ ਫਰਮਾਨ ਕਰਦੇ ਹਨ ਕਿ ਇਤਿਹਾਸਿਕ ਗੁਰਦੁਆਰਿਆਂ ਦੀਆਂ ਦਰਸ਼ਨ ਕਰਨੇ, ਇਤਿਹਾਸ ਦੇਖਣਾ, ਸੁਣਨਾ, ਵਾਚਣਾ, ਇਸ ਦੇ ਨਾਲ ਹੀ ਸਾਧ ਸੰਗਤ ਜੀ ਸਿੱਖੀ ਦਾ ਪਤਾ ਲੱਗਦਾ ਹੈ ਕਿ ਜੋ ਪਹਿਲੇ ਹੋਇਆ ਹੈ ਪਿਛਲੇ ਟਾਈਮ ਵਿੱਚ। ਅਗਰ ਆਪਾਂ ਇਹਨੂੰ ਦੇਖਾਂਗੇ ਜਾ ਕੇ ਸਾਧ ਸੰਗਤ ਜੀ ਇਤਿਹਾਸ ਦਾ, ਤਾਂ ਹੀ ਪਤਾ ਲੱਗੇਗਾ ਜਿੱਥੇ ਸੰਤ ਨੇ ਬਹਿ ਕੇ ਭਗਤੀ ਕੀਤੀ ਹੈ, ਨਾਮ ਜਪਿਆ ਹੈ। ਧੰਨ ਸੋ ਥਾਨ ਧੰਨ ਹੋਏ ਪਵਨਾ, ਜਾ ਮਹਿ ਸੰਤ ਪਸਾਰੇ। ਉਹ ਥਾਨ ਜਗ੍ਹਾ ਵੀ ਪਵਿੱਤਰ ਹੈ ਤੇ ਉਹ ਘਰ ਵੀ ਪਵਿੱਤਰ ਹੈ ਜਿੱਥੇ ਸੰਤ ਨੇ ਨਾਮ ਜਪਿਆ ਹੈ। ਅੱਗੇ ਮਹਾਰਾਜ ਜੀ ਫਰਮਾਉਂਦੇ ਹਨ, ਜਨ ਨਾਨਕ ਕੀ ਸਰਧਾ ਪੂਰਹੁ, ਠਾਕੁਰ ਭਗਤ ਤੇਰੇ ਨਮਸਕਾਰੇ। ਅਕਾਲ ਪੁਰਖ ਜੀ, ਅਕਾਲ ਪੁਰਖ ਨਾਨਕ ਦੇਵ ਸਾਹਿਬ ਮਹਾਰਾਜ ਜੀਓ, ਜਿਨ੍ਹਾਂ ਤੇ ਆਪ ਜੀ ਨੇ ਮਿਹਰ ਕੀਤੀ ਹੈ, ਉਹਨਾਂ ਦੀ ਸਰਧਾ, ਉਹਨਾਂ ਦੀ ਤਾਂਘਾਂ ਪੂਰੀਆਂ ਕੀਤੀਆਂ ਹਨ। ਤਾਂਘਾਂ ਤੇ ਆਸਾਂ ਵਾਲੇ ਅਕਾਲ ਪੁਰਖ ਜੀ ਆਪ ਹੀ ਹੋ। ਜੇ ਕਿਸੇ ਦੇ ਅੰਦਰ ਸ਼ਰਧਾ ਆਪ ਜੀ ਨੇ ਬਣਾਈ ਹੈ ਤਾਂ ਸ਼ਰਧਾ ਆਪ ਹੀ ਬਣਾਉਂਦੇ ਹੋ ਤੇ ਆਪ ਹੀ ਉਹ ਸ਼ਰਧਾ ਨੂੰ ਪੂਰੀ ਕਰਦੇ ਹੋ। ਤਾਂ ਨਾਨਕ ਕੀ ਸਰਧਾ ਪੂਰਹੁ ਠਾਕੁਰ। ਅਕਾਲ ਪੁਰਖ ਜੀ ਆਪਣੇ ਸੇਵਕ ਦੀ ਸ਼ਰਧਾ ਪੂਰੀ ਕਰ ਲਵੋ। ਜਿਸ ਸੇਵਕ ਨੇ ਸ਼ਰਧਾ ਪੂਰੀ ਹੋ ਗਈ ਹੈ ਤੇ ਅਕਾਲ ਪੁਰਖ ਦਾ ਨਾਮ ਜਪਦਾ ਰਹਿੰਦਾ ਹੈ ਅੱਠੇ ਪਹਿਰ, ਭਗਤ ਤੇਰੇ ਨਮਸਕਾਰੇ। ਉਹ ਤੇਰੇ ਭਗਤਾਂ ਦੇ ਜੋ ਤੇਰੇ ਜਨ ਹਨ, ਸੰਤ ਹਨ, ਅੱਠੇ ਪਹਿਰ ਤੇਰਾ ਨਾਮ ਜਪਦੇ ਹਨ ਅਕਾਲ ਪੁਰਖ। ਭਗਤ ਤੇਰੇ ਨਮਸਕਾਰੇ, ਮੈਂ ਉਹ ਭਗਤਾਂ ਦੇ ਪੈਰਾਂ ਵਿੱਚ ਨਮਸਕਾਰ ਕਰਦਾ ਹਾਂ, ਚਰਨਾਂ ਵਿੱਚ ਨਮਸਕਾਰ ਕਰਦਾ ਹਾਂ, ਜੋ ਅੱਠੇ ਪਹਿਰ ਤੇਰਾ ਨਾਮ ਜਪਦੇ ਹਨ। ਸਾਧ ਸੰਗਤ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਦੀ ਮਿਹਰ ਤੋਂ ਬਿਨਾਂ ਕੋਈ ਵੀ ਕਾਜ ਨਹੀਂ ਹੁੰਦਾ, ਸ਼ਰਧਾ ਪੂਰੀ ਨਹੀਂ ਹੁੰਦੀ। ਇਸ ਕਰਕੇ ਆਹੀ ਉਪਦੇਸ਼ ਹੈ ਕਿ ਸਦੈਵ ਹੀ ਗੁਰੂ ਦੇ ਚਰਨ ਪਸਦੇ ਰਹੀਏ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਗੁਰੂ ਨਾਨਕ ਦਾ ਘਰ ਹੈ ਸਾਧ ਸੰਗਤ ਜੀ, ਬਹੁਤ ਵੱਡਾ ਹੈ, ਇਸ ਵਿੱਚ ਬਹੁਤ ਬਰਕਤਾਂ ਹਨ। ਜਿਸ ਪ੍ਰਕਾਰ ਕਿਸੇ ਦੀ ਸ਼ਰਧਾ ਹੁੰਦੀ ਹੈ, ਉਸ ਪ੍ਰਕਾਰ ਅਕਾਲ ਪੁਰਖ ਜੀ ਉਸ ਨੂੰ ਭਾਵਨਾ ਸਹਿਤ ਉਹਨੂੰ ਫਲ ਬਖਸ਼ਦੇ ਹਨ।
ਤੇ ਇਸ ਕਰਕੇ ਭਾਵਨਾ ਵਿਹੀਨ ਕੈਸੇ ਬ੍ਰਹਮ ਲੋਕ ਪਾਵਈ। ਭਾਵਨਾ ਤੋਂ ਬਿਨਾਂ ਫਿਰ ਬ੍ਰਹਮ ਲੋਕ ਦੀ ਪ੍ਰਾਪਤੀ ਵੀ ਨਹੀਂ ਹੁੰਦੀ। ਇਸ ਕਰਕੇ ਭਾਵਨਾ ਰੱਖ ਕਰਕੇ ਗੁਰਦੁਆਰੇ ਵਿੱਚ ਜੁੜ ਕਰਕੇ ਆਪਣੇ ਗੁਰੂ ਦੇ, ਅਕਾਲ ਪੁਰਖ ਦੇ, ਇਸ਼ਟ ਦੇ ਚਰਨ ਪਰਸੀਏ ਤੇ ਭਵ ਸਾਗਰ ਤੋਂ ਪਾਰ ਹੋ ਜਾਈਏ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਅਕਾਲ ਪੁਰਖ ਦੀ ਪ੍ਰਾਪਤੀ ਹੋ ਜਾਵੇਗੀ। ਇਤਨੀਆਂ ਕੁ ਵਿਚਾਰਾਂ ਕਰਦੇ ਹੋਏ ਦਾਸ ਖਿਮਾ ਦਾ ਜਾਚਕ ਹੈ ਜੀ। ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸੋ ਥਾਨ ਧੰਨ ਹੋਏ ਪਵਨਾ, ਜਾ ਮਹਿ ਸੰਤ ਬਸਾਰੇ। ਜਨ ਨਾਨਕ ਕੀ ਸਰਧਾ ਪੂਰਹੁ, ਠਾਕੁਰ ਭਗਤ ਤੇਰੇ ਨਮਸਕਾਰੇ। ਗੱਜ ਵੱਜ ਕੇ ਜੈਕਾਰਾ ਜਾਵੇ, ਸੋ ਨਿਹਾਲ ਹੋ ਜਾਵੇ। ਸਿੰਘ ਸਾਹਿਬ ਜਥੇਦਾਰ ਬਾਬਾ ਸੰਤਾ ਸਿੰਘ ਅਕਾਲੀ ਨੂੰ ਪਾਵੇ, ਵੱਡੇ ਦਾਨ ਨੂੰ ਪਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।